D.k boutique ਵਿੱਚ welcome ਜੀ ਤੁਹਾਡਾ। ਤੇ ਅੱਜ ਤੁਹਾਨੂੰ ਆਪਾਂ ਇਹ ਵੀਡੀਓ ਤੁਹਾਡੇ ਨਾਲ ਇੱਕ ਸ਼ੇਅਰ ਕਰਾਂਗੇ ਸੂਟ ਸ਼ਰਟ ਦੀ। ਤੇ ਸ਼ਰਟ ਯਾਨੀ ਕਿ ਜਿਹੜਾ ਸ਼ਰਟ ਦਾ ਆਪਣਾ ਬੈਕ ਫਰੰਟ ਵਾਲਾ ਗਲਾ ਵੀ ਇਹ ਪਿੱਛੇ ਕਿਉਂ ਡਿੱਗਦਾ, ਇਹ ਤੁਹਾਡੇ ਨਾਲ ਅੱਜ ਆਪਾਂ ਵੀਡੀਓ ਸ਼ੇਅਰ ਕਰਾਂਗੇ ਵੀ ਇਹ ਕਿਉਂ ਡਿੱਗਦਾ ਗਾ, ਕੀ ਇਹਦਾ ਕੀ ਰੀਜਨ ਆ ਵੀ ਕਾਹ ਤੋਂ ਡਿੱਗਦਾ ਗਾ, ਤੇ ਇਹਦਾ ਹੱਲ ਵੀ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਠੀਕ ਕਰ ਸਕਦੇ ਆਪਾਂ ਵੀ ਇਹ ਪਿੱਛੇ ਨਾ ਜਾਵੇ ਆਪਣਾ ਫਰੰਟ ਵਾਲਾ ਗਲਾ। ਤੇ ਇਹਦੇ ਲਈ ਤੁਸੀਂ ਦੇਖੋ ਵੀ ਸਾਰੀਆਂ ਆਪਣੀਆਂ ਭੈਣਾਂ ਪਤਾ ਕੀ ਕਰਦੇ ਨੇ ਵੀ ਇਸ ਤਰ੍ਹਾਂ ਯਾਨੀ ਕਿ ਸੂਟ ਨੂੰ ਜਿਵੇਂ ਆਪਾਂ ਗਲਾ ਅਟੈਚ ਕਰ ਲਿਆ ਤੇ ਆਪਾਂ ਸਾਈਡ ਵਾਲੀ ਆਹ ਵਾਲੀ ਉੱਪਰਲੀ ਸੀਨ ਵੀ ਲਾ ਲੈਂਦੇ ਹਾਂ। ਜਦੋਂ ਲਾ ਲੈਂਦੇ ਹਾਂ ਤੇ ਆਪਾਂ ਇਸ ਤਰ੍ਹਾਂ ਹੀ ਰੱਖ ਕੇ ਨਾ ਦੋਨੋਂ ਸਾਈਡ ਐਂ ਕਰਕੇ ਰੱਖ ਕੇ ਤੇ ਆਪਾਂ ਇਸ ਤਰ੍ਹਾਂ ਸੀਨ ਲਾ ਲੈਂਦੇ ਹਾਂ ਦੋਨੋਂ ਸਾਈਡ ਹੀ। ਇੱਥੋਂ ਇਹਨਾਂ ਦੋਨਾਂ ਨੂੰ ਅਟੈਚ ਕਰਕੇ ਤੇ ਇਸ ਤਰ੍ਹਾਂ ਸੀਨ ਲਾਉਣੀ ਹੈ। ਆਪਾਂ ਇਸ ਤਰ੍ਹਾਂ ਸੀਨ ਨਹੀਂ ਲਾਉਣੀ ਹੈਗੀ ਗੀ। ਤੁਹਾਨੂੰ ਦੱਸਦੀ ਹਾਂ ਜੀ। ਪਹਿਲਾਂ ਆਪਾਂ ਨਾ ਜਦੋਂ ਆਪਾਂ ਸ਼ਰਟ ਦੀ ਕਟਿੰਗ ਕਰਨੀ ਹੈ, ਸਭ ਤੋਂ ਪਹਿਲਾਂ ਜਦੋਂ ਕਟਿੰਗ ਕਰਨੀ ਹੈ ਆਪਾਂ ਮੋਢਿਆਂ ਦੀ ਕਾਟ ਪਾਉਣੀ ਹੈ। ਜਦੋਂ ਮੋਢਿਆਂ ਦੀ ਕਾਟ ਪਾਉਣੀ ਹੈ, ਜਿਹੜੀ ਆਹ ਵਾਲੀ ਚੀਜ਼ ਹੈ ਵੀ ਇਸ ਤਰ੍ਹਾਂ ਜਿਵੇਂ ਆਪਾਂ ਰੱਖ ਕੇ ਨਾ ਇਸ ਤਰ੍ਹਾਂ ਜਿਵੇਂ ਆਪਾਂ ਮੋਢਿਆਂ ਦੀ ਇਸ ਤਰ੍ਹਾਂ ਕਾਟ ਪਾਉਣੀ ਹੈ। ਜਦੋਂ ਕਾਟ ਪਾਉਣੀ ਹੈ ਨਾ ਤਾਂ ਇੱਥੇ ਨਾ ਕੱਟ ਲਾ ਲਿਆ ਕਰੋ, ਚਾਰਾਂ ਪੱਲਿਆਂ ਦੇ ਉੱਪਰ ਨਾ ਇਸ ਤਰ੍ਹਾਂ ਕੱਟ ਲਾ ਲਈ। ਆਹ ਦੇਖੋ ਜੀ, ਮੈਂ ਲਾਏ ਵੇ ਹੈ, ਚਾਰਾਂ ਪੱਲਿਆਂ ਦੇ ਉੱਤੇ ਕੱਟ ਲਾ ਲਿਆ ਕਰੋ। ਜਦੋਂ ਕੱਟ ਲਾ ਲਏ ਜੀ, ਕੱਟ ਲਾ ਕੇ ਫਿਰ ਆਪਾਂ ਨਾ ਜਦੋਂ ਆਪਾਂ ਉੱਪਰਲਾ ਗਲਾ ਅਟੈਚ ਕਰਦੇ ਆਂਗੇ, ਪਲੋਈਆਂ ਵੀ ਆਹ ਯਾਨੀ ਕਿ ਪਲੇਟ ਪਲੋਈਆਂ ਪਾਉਣੀ ਹੈਗੇ, ਤੇ ਉਸ ਤੋਂ ਬਾਅਦ ਯਾਨੀ ਕਿ ਆਹ ਜਿਹੜੇ ਕੱਟ ਹੈਗੇ ਇਹ ਆਪਾਂ ਨੂੰ ਪੂਰੇ ਕੰਮ ਦਿੰਦੇ ਨੇਗੇ। ਜਿਹੜੇ ਕੱਟ ਹੈਗੇ ਇਹਨਾਂ ਦੇ ਕੱਟਾਂ ਦੇ ਹਿਸਾਬ ਦੇ ਨਾਲ ਹੀ ਆਪਾਂ ਯਾਨੀ ਕਿ ਆਪਾਂ ਫਿਟਿੰਗ ਦਾ ਜਿਹੜੀ ਫਿਟਿੰਗ ਆਪਾਂ ਸਾਈਡ ਵਾਲੀ ਲਾ ਸਕਦੇ ਹੈਗੇ ਨਿਸ਼ਾਨ। ਇੱਕ ਤੁਸੀਂ ਦੇਖਿਓ ਜੀ, ਜਿਹੜਾ ਆਪਾਂ ਆਹ ਵਾਲੀ ਚੀਜ਼ ਹੈ ਵੀ ਆਪਣਾ ਗਲਾ ਪਿੱਛੇ ਡਿੱਗਦਾ ਕਿਉਂ, ਇਹਦਾ ਰੀਜਨ ਕੀ ਹੈ? ਇਹਦਾ ਰੀਜਨ ਇਹ ਹੈਗਾ, ਜਦੋਂ ਆਪਾਂ ਮਤਲਬ ਪਹਿਲਾਂ ਵਾਲੀ ਫਰੰਟ ਵਾਲੀ ਪੱਲੇ ਦੇ ਉੱਪਰ ਇਸ ਤਰ੍ਹਾਂ ਪਲੋਈ ਪਾਉਣਾ, ਹਾਂ ਪਲੋਈ, ਕੋਈ ਪਲੋਈ ਵੀ ਕਹਿ ਦਿੰਦਾ, ਕੋਈ ਪਲੇਟ ਵੀ ਕਹਿ ਦਿੰਦਾ, ਇਹ ਪਾਉਣੀ ਹੈਗੇ ਆਪਾਂ। ਜਦੋਂ ਇਹ ਪਾਉਣੇ ਹੈਗੇ ਤੇ ਇਹ ਆਪਣਾ ਅੱਧਾ ਇੰਚ ਕੱਪੜਾ ਯਾਨੀ ਕਿ ਅਗਲਾ ਘਟ ਜਾਂਦਾ ਹੈ ਤੇ ਜਿਹੜਾ ਬੈਕ ਵਾਲਾ ਪੀਸ ਹੈ ਉਹ ਵੱਧ ਜਾਂਦਾ ਹੈ। ਜਦੋਂ ਆਪਣਾ ਬੈਕ ਵਾਲਾ ਪੀਸ ਵੱਧ ਜਾਂਦਾ ਹੈ ਤੇ ਜਦੋਂ ਆਪਾਂ ਦੋਨਾਂ ਨੂੰ ਇਸ ਤਰ੍ਹਾਂ ਰੱਖ ਕੇ ਅਟੈਚ ਕਰ ਲੈਣੇ, ਬੈਕ ਵਾਲਾ ਪੀਸ ਜਦੋਂ ਵੱਧ ਜਾਂਦਾ, ਫਰੰਟ ਵਾਲਾ ਪੀਸ ਘੱਟ ਵੀ ਪੱਲਾ ਆਪਣਾ ਘਟ ਜਾਂਦਾ, ਤਾਂ ਕਰਕੇ ਜਿਹੜਾ ਆਪਣਾ ਅਗਲਾ ਗਲਾ ਇਹ ਪਿੱਛੇ ਡਿੱਗਣ ਲੱਗ ਜਾਂਦਾ ਹੈ। ਸਮਝ ਆ ਗਈ ਨਾ ਜੀ? ਜਿਹੜਾ ਆਪਾਂ ਵੀ ਯਾਨੀ ਕਿ ਜਦੋਂ ਆਪਾਂ ਨੂੰ ਦੋਨਾਂ ਨੂੰ ਇਕੱਠੇ ਅਟੈਚ ਕਰ ਲੈਂਦੇ ਨਾ, ਇਸ ਤਰ੍ਹਾਂ ਹੀ ਰੱਖ ਕੇ ਐਂ ਅਟੈਚ ਕਰ ਲੈਣੀ ਹੈ, ਐਂ ਸੀਨ ਲਾ ਲੈਣੀ ਹੈ ਸਾਈਡ ਵਾਲੀ, ਉਦੋਂ ਫਿਰ ਇਹ ਜਿਹੜਾ ਫਰੰਟ ਵਾਲਾ ਪੀਸ ਹੈ ਇਹਦਾ ਆਹ ਪਲੋਈ ਦਾ ਕਰਕੇ, ਆਹ ਪਲੇਟ ਦਾ ਕਰਕੇ ਜਦੋਂ ਆਪਾਂ ਇਹ ਅੱਧੇ ਇੰਚ ਦਾ ਪਾਇਆ ਹੁੰਦਾ, ਇਹਦੇ ਕਰਕੇ ਘਟ ਜਾਂਦਾ ਤੇ ਬੈਕ ਵਾਲਾ ਵੱਧ ਜਾਂਦਾ। ਤੇ ਜਦੋਂ ਬੈਕ ਵਾਲਾ ਵੱਧ ਜਾਂਦਾ, ਇਸ ਕਰਕੇ ਉਹ ਬੈਕ ਯਾਨੀ ਕਿ ਆਪਣਾ ਅਗਲਾ ਗਲਾ ਪਿੱਛੇ ਡਿੱਗਣ ਲੱਗ ਜਾਂਦਾ ਹੈ। ਤੇ ਇਹਨੂੰ ਆਪਾਂ ਠੀਕ ਕਿਵੇਂ ਕਰ ਸਕਦੇ ਹਾਂ, ਇਹਦੇ ਤੁਹਾਨੂੰ ਦੱਸਦੇ ਹਾਂ ਜੀ। ਜਿਹੜੇ ਆਪਾਂ ਸਾਈਡ ਤੇ ਆਪਾਂ ਜੇ ਤੁਹਾਨੂੰ ਦੱਸਿਆ ਸੀ ਵੀ ਆਹ ਵਾਲੇ ਕੱਟ ਲਾਏ ਆ, ਇਹ ਨਾ ਜਦੋਂ ਆਪਾਂ ਕੱਟ ਲਾਉਣੇ, ਜਦੋਂ ਆਪਾਂ ਸਾਰਾ ਉੱਪਰਲਾ ਗਲਾ ਅਟੈਚ ਕਰ ਲੈਣੇ ਆ, ਆਹ ਉੱਪਰਲੀ ਵੀ ਸੀਨ ਮੋਢਿਆਂ ਵਾਲੀ ਵੀ ਲਾ ਲੈਂਦੇ ਹੈਗੇ ਤੇ ਗਲੇ ਦੋਨੇ ਸਾਈਡ ਬਣਾ ਲੈਂਦੇ ਆ, ਪਲੋਈਆਂ ਪਾ ਲੈਂਦੇ ਆ। ਉਸ ਤੋਂ ਬਾਅਦ ਜਿਹੜੇ ਆਪ ਆਪਣਾ ਕੱਟ ਲਾਉਣੇ ਆ, ਇਹਨਾਂ ਨੂੰ ਕੱਟਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾ ਲਿਆ ਕਰੋ ਦੋਨੋਂ ਸਾਈਡ। ਜਦੋਂ ਆਪਾਂ ਇਹਨੂੰ ਕੱਟ ਦੇ ਉੱਪਰ ਇਸ ਤਰ੍ਹਾਂ ਕੱਟ ਰੱਖ ਲਾਂਗੇ ਨਾ ਸਾਈਡ ਵਾਲੇ, ਆਹ ਵਾਲੇ ਕੱਟ ਦੇਖੋ ਜੀ, ਆਪਾਂ ਇੱਕ ਦੂਜੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਲਏ, ਜਿਵੇਂ ਇਹ ਕੱਪੜਾ ਇਸ ਤਰ੍ਹਾਂ ਕੱਟ ਹੀ ਮਿਲਾ ਲਿਆ ਆਪਸ ਇੱਕ ਦੂਜੇ ਨਾਲ। ਜਦੋਂ ਇਹ ਆਪਾਂ ਕੱਟ ਮਿਲਾ ਲਾਂਗੇ ਦੋਨੇ ਇੱਕ ਦੂਜੇ ਨਾਲ, ਜਦੋਂ ਇਹ ਕੱਟ ਮਿਲਾ ਲਏ ਦੋਨੋਂ ਸਾਈਡ, ਤੇ ਜਿਹੜਾ ਆਪਣੇ ਉੱਪਰਲੀ ਸਾਈਡ ਇੱਥੇ ਅੱਧਾ ਇੰਚ ਕੱਪੜਾ ਵੱਧ ਜਾਂਦਾ ਬੈਕ ਵਾਲਾ। ਜਿਹੜਾ ਅੱਧਾ ਇੰਚ ਬੈਕ ਵਾਲਾ ਪੀਸ ਦੋਨੋਂ ਸਾਈਡ ਜਿਹੜੇ ਵੱਧ ਜਾਂਦਾ ਹੈਗਾ ਬੈਕ ਵਾਲਾ ਪੀਸ, ਇਹਨੂੰ ਚੰਗੀ ਤਰ੍ਹਾਂ ਆਪਾਂ ਪ੍ਰੈਸ ਵੀ ਕਰਕੇ ਤੁਸੀਂ ਨੀਚੇ ਆਪਣੀ ਆਪਦੀ ਸ਼ਰਟ ਨੂੰ ਨੀਚੇ ਵਿਛਾ ਲਿਆ ਕਰੋ ਟੇਬਲ ਤੇ ਜਾਂ ਫਰਸ਼ ਤੇ, ਜਿਵੇਂ ਤੁਹਾਨੂੰ ਸਹੀ ਲੱਗਦਾ। ਤੇ ਵਿਛਾ ਕੇ ਤੇ ਫਿਰ ਤੁਸੀਂ ਦੇਖਿਆ ਕਰੋ ਵੀ ਯਾਨੀ ਕਿ ਪ੍ਰੈਸ ਵੀ ਕਰਨਾ ਪ੍ਰੈਸ ਕਰ ਲਓ, ਵੈਸੇ ਪ੍ਰੈਸ ਤੋਂ ਬਿਨਾਂ ਵੀ ਆਪਣਾ ਜਿਹੜਾ ਕਾਟਨ ਦੇ ਕੱਪੜੇ ਹੁੰਦੇ ਆ ਉਹ ਠੀਕ ਆ ਜਾਂਦੇ ਨੇ, ਸਹੀ ਆ ਜਾਂਦੇ ਨੇ। ਤੇ ਉਹ ਕੱਟ ਨਾਲ ਕੱਟ ਮਿਲਾ ਕੇ ਫਿਰ ਤੁਸੀਂ ਜਦੋਂ ਕੱਟ ਨਾਲ ਕੱਟ ਮਿਲਾਓਗੇ ਤੁਹਾਨੂੰ ਖੁਦ ਨੂੰ ਪਤਾ ਚੱਲ ਜਾਊਗਾ। ਇੱਕ ਆਪਾਂ ਆਹ ਵਾਲੀ ਜਦੋਂ ਪਲੋਈ ਪਾਉਣੀ ਹੈ, ਇਹਦੇ ਵਿੱਚ ਵੀ ਆਪਣਾ ਕੱਪੜਾ ਇਕੱਠਾ ਹੋ ਜਾਂਦਾ ਗਾ, ਉਹਦੇ ਕਰਕੇ ਆਪਣਾ ਇੱਥੇ ਯਾਨੀ ਕਿ ਜਿਹੜਾ ਫਰੰਟ ਵਾਲਾ ਪੀਸ ਹੈ ਉਹ ਘੱਟ ਜਾਂਦਾ, ਬੈਕ ਵਾਲਾ ਵੱਧ ਜਾਂਦਾ। ਤੇ ਫਿਰ ਜਿਹੜਾ ਆਹ ਵਾਲਾ ਪੀਸ, ਆਹ ਵਾਲਾ ਜਿਹੜਾ ਇੱਥੇ ਆਪਾਂ ਜਦੋਂ ਕੱਟ ਨਾਲ ਕੱਟ ਮਿਲਾ ਲੈਣੀ ਹੈ, ਇੱਥੇ ਆਪਣੇ ਕੱਪੜਾ ਜਿਹੜਾ ਬੈਕ ਵਾਲਾ ਉਹ ਵੱਧ ਜਾਂਦਾ। ਜਿਹੜਾ ਬੈਕ ਵਾਲਾ ਪੀਸ ਇਹ ਵੱਧ ਜਾਂਦਾ, ਇਹਨੂੰ ਨਾ ਆਪਾਂ ਕੱਟ ਲਾਂਗੇ। ਜੇ ਇਹਨੂੰ ਨਾ ਕੱਟਾਂਗੇ ਫਿਰ ਤਾਂ ਆਪਣਾ ਬੈਕ ਵਾਲਾ ਪੀਸ ਯਾਨੀ ਕਿ ਵੱਧ ਜੂਗਾ, ਫਰੰਟ ਵਾਲਾ ਘੱਟ ਜੂਗਾ। ਜਿਹੜਾ ਇਹ ਬੈਕ ਵਾਲਾ ਇਹਨੂੰ ਆਪਾਂ ਨਾ ਇੰਨੀ ਕਾਟ ਪਾ ਲਾਂਗੇ ਇੱਥੇ ਅੱਧੇ ਅੱਧੇ ਇੰਚ ਦੀ, ਜਿਹੜੀ ਜਿੰਨਾ ਵੀ ਆਪਣਾ ਕੱਪੜਾ ਅੱਧਾ ਇੰਚ ਵਧਿਆ, ਅੱਧਾ ਇੰਚ ਵਧਿਆ, ਅੱਧੇ ਇੰਚ ਤੋਂ ਥੋੜ੍ਹਾ ਜਿਹਾ ਘੱਟ ਵਧਿਆ, ਉਹਨੂੰ ਆਪਾਂ ਨਾ ਇਸ ਤਰ੍ਹਾਂ ਕੱਟ ਲਾਂਗੇ ਦੋਨੋਂ ਸਾਈਡ। ਜਦੋਂ ਆਪਾਂ ਕੱਟ ਲਾਂਗੇ ਇਹ ਦੋਨੋਂ ਸਾਈਡ ਇਹ ਪੀਸ ਨੂੰ ਆਪਾਂ ਨਾ ਕੱਟ ਲਾਂਗੇ ਜਦੋਂ ਇਸ ਤਰ੍ਹਾਂ ਇਹਨਾਂ ਨੂੰ ਇੱਕ ਦੂਜੇ ਨਾਲ ਮਿਲਾ ਲਾਂਗੇ, ਉਧਰਲੀ ਸਾਈਡ ਵੀ ਆਪਾਂ ਇਸ ਤਰ੍ਹਾਂ ਕੱਟ ਕੇ ਜਦੋਂ ਇੱਕ ਦੂਜੇ ਨਾਲ ਮਿਲਾ ਲਾਂਗੇ ਇਹਨਾਂ ਨੂੰ, ਤਾਂ ਫਿਰ ਤੁਸੀਂ ਦੇਖਿਓ ਜੀ ਯਾਨੀ ਕਿ ਇਹ ਦੋਨੋਂ ਪੀਸ ਇੱਕੋ ਜਿਹੇ ਹੋ ਜਾਣਗੇ। ਫਿਰ ਆਪਾਂ ਯਾਨੀ ਕਿ ਇੱਥੇ ਫਿਟਿੰਗ ਵਾਲੀ ਆਦੀ ਸੀਨ ਲਾਵਾਂਗੇ। ਜਦੋਂ ਫਿਰ ਆਪਾਂ ਫਿਟਿੰਗ ਵਾਲੀ ਸੀਨ ਲਾਵਾਂਗੇ ਨਾ, ਤਾਂ ਫਿਰ ਆਪਣੀ ਜਮ੍ਹਾਂ ਬਿਲਕੁਲ ਵੀ ਜਿਹੜਾ ਫਰੰਟ ਵਾਲਾ ਗਲਾ ਪਿੱਛੇ ਡਿੱਗਦਾ ਉਹ ਨਹੀਂ ਡਿੱਗੂਗਾ। ਤੁਸੀਂ ਇਹ ਟ੍ਰਿਕ ਅਜਮਾ ਕੇ ਦੇਖਿਓ ਵੀ ਜਿਹੜਾ ਆਪਣਾ ਗਲਾ ਤਾਂ ਹੀ ਪਿੱਛੇ ਡਿੱਗਦਾ ਗਾ ਜਦੋਂ ਆਪਾਂ ਦੋਨੋਂ ਪੀਸ ਇਸ ਤਰ੍ਹਾਂ ਹੀ ਰੱਖ ਕੇ, ਯਾਨੀ ਕਿ ਆਹ ਜਿਹੜੀ ਬੈਕ ਵਾਲੀ ਹੈ ਇਹਨੂੰ ਆਪਾਂ ਇੱਥੇ ਬੈਕ ਵਾਲਾ ਪੀਸ ਜਿਹੜਾ ਵੱਧ ਜਾਂਦਾ ਇਹਨੂੰ ਨਹੀਂ ਕੱਟਦੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਅਟੈਚ ਕਰ ਦਿੰਦੇ ਹਾਂ। ਤੇ ਤੁਸੀਂ ਇਸ ਤਰ੍ਹਾਂ ਰੱਖਿਓ, ਦੇਖਿਓ ਤੁਸੀਂ ਪਹਿਲਾਂ ਵੀ ਯਾਨੀ ਕਿ ਆਹ ਕੱਟ ਜ਼ਰੂਰ ਲਾ ਲਿਓ। ਜਦੋਂ ਕੱਟ ਲਾ ਲਓਗੇ, ਕੱਟਾਂ ਤੋਂ ਤੁਹਾਨੂੰ ਪਤਾ ਲੱਗ ਜੂਗਾ ਕੱਟ ਨਾਲ ਕੱਟ ਮਿਲਾ ਕੇ ਵੀ ਆਪਣਾ ਬੈਕ ਵਾਲਾ ਪੀਸ ਕਿੰਨਾ ਕੁ ਵੱਧਦਾ। ਜਿਹੜਾ ਬੈਕ ਵਾਲਾ ਪੀਸ ਵਧੂਗਾ ਉਹਨੂੰ ਇੱਥੋਂ ਫਿਟਿੰਗ ਕੋਲੋਂ ਇੱਥੋਂ ਕੱਟ ਦਿਓ, ਕੱਟ ਕੇ ਆਪਣੀ ਜਮਾਂ ਪੂਰੀ ਵਧੀਆ ਫਿਟਿੰਗ ਆਊਗੀ। ਫਿਰ ਆਪਣਾ ਜਿਹੜਾ ਫਰੰਟ ਵਾਲਾ ਗਲਾ ਪਿੱਛੇ ਨਹੀਂ ਡਿੱਗੂਗਾ। ਤੇ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਵੀ ਕਰਿਆ ਕਰੋ। ਤੇ ਧੰਨਵਾਦ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੀ ਵੀਡੀਓ ਵਾਚ ਕਰਦੀਆਂ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ thank you, bye bye.